ਸੰਧੂਵਾਲ ਤੇ ਸਤਿਗੁਰ ਸਿੰਘ ਖਹਿਰਾ, ਸੋਨੂ ਢਿੱਲੋਂ, ਇਹ ਸਾਡੇ ਕਲੱਬ ਦੇ
ਵਿੱਚ ਆਉਣਗੀਆਂ ਚੜ੍ਹਦੀ ਕਲਾ ਸਪੋਰਟਸ ਕਲੱਬ ਤੇ ਡੀਏਵੀ ਕਾਲਜ ਬਠਿੰਡਾ।
ਮੈਂ ਮੈਂ ਕਾਲੇ ਕੋਲ ਗੁਰਦਿਆਲ ਕੰਬਾਈਨ ਵਾਲਾ ਕਾਲਾ ਕਹਿੰਦਾ ਸੰਧੂ ਆ ਜਰਮਨ ਗਏ ਹੋਏ ਨੇ, ਕਿਉਂਕਿ ਜਰਮਨ ਮੀਟਿੰਗ ਹੈ ਉਹਨਾਂ ਦੀ। ਕੰਬਾਈਨਾਂ ਵਾਲੇ ਸਾਡੇ ਸਾਰੇ ਤਕਰੀਬਨ ਪੰਜਾਬ ਦੇ ਵਿੱਚੋਂ ਜਿੰਨੀ ਮਸ਼ਹੂਰ ਇੰਡਸਟਰੀਆਂ ਨੇ ਉਹਨਾਂ ਨੂੰ ਬੁਲਾਇਆ, ਜਰਮਨ ਦੀ ਧਰਤੀ ਤੇ ਮੀਟਿੰਗ ਚੱਲ ਰਹੀ ਹੈ, ਇਸ ਕਰਕੇ ਉਹਨਾਂ ਦੀ ਹਾਜ਼ਰੀ ਲਵਾਉਣ ਲਈ ਸਾਡੇ ਕਾਲੇ ਬਾਈ ਹੋਰੀ ਸਾਰੇ ਪੁੱਜੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਆਓ ਸਾਹਮਣੇ ਕਮਲ ਬੱਲੇ ਬੱਲੇ ਕਹਿੰਦਾ ਪਟੋਏ ਮਨਜੀਤ ਪੁੱਜਿਆ ਹੋਇਆ ਭਰਾ ਸਾਡੇ, ਪਰ ਸਾਹਮਣੇ ਕਹਿੰਦੇ ਰਵੀ ਦੀ ਕਬੱਡੀ ਪੈਂਦੀ ਆ, ਬੁਰਜ ਦੇ ਪਿੰਡ ਹੈ। ਆਓ ਸਾਹਮਣੇ ਕਹਿੰਦੇ ਚਾਰ ਨੇ, ਆਹ ਚਾਰਾਂ ਦੇ ਵਿੱਚੋਂ ਕੌਣ ਕਰੂਗਾ ਕਮਾਲ? ਆਹ ਪਈ ਹੋਈ ਰੇਡ, ਨਾਭੇ ਦਾ ਵੱਡਾ ਕਬੱਡੀ ਕੱਪ, ਪਰ ਡਬਲ ਟੱਚ ਦੇ ਇਸ਼ਾਰੇ ਹੈ। ਨੰਬਰ ਪਰ ਮੇਰੇ ਵੀਰੋ ਜਾਫੀ ਦੇ ਲਈ ਜੁੜੇ ਹੈ। ਨਾਲ ਪੁਆਇੰਟਾਂ ਦਾ ਕੀ ਵੇਰਵਾ ਜੀ? ਆਓ ਜੀ, ਚੜ੍ਹਦੀ ਕਲਾ ਸਪੋਰਟਸ ਤੇ ਡੀਏਵੀ ਕਾਲਜ ਬਠਿੰਡਾ ਦੀਆਂ ਟੀਮਾਂ
ਇੱਕ ਵਾਰੀ ਫੇਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਗੁਰਦਿਆਲ ਕੰਬਾਈਨ ਨਾਭਾ ਦੇ ਵੱਲੋਂ। ਦੇ ਭਤੀਜੇ ਪਹੁੰਚੇ ਨੇ ਅਮਨ ਗੁਰਦਿਆਲ ਕੰਬਾਈਨ ਨਾਭਾ, ਸਰਦਾਰ ਸੁੰਦਰ ਸਿੰਘ ਜੀ ਔਰ ਸਾਡੇ ਗੁਰਦਿਆਲ ਕੰਬਾਈਨ ਨਾਭਾ ਸਹਿਬਾਜ ਖੋਖ, ਕਾਲੇ ਖੋਖ ਦਾ ਬੇਟਾ ਤੇ ਰਾਣਾ ਕਲਾ ਸਾਹਿਬ ਵੱਡੇ ਸਾਹਿਬ।
ਸੇਖੋਂ ਜੀ, ਮੈਂਬਰ ਪੰਜਾਬ ਰਾਜ ਫੂਡ ਕਮਿਸ਼ਨ ਪੰਜਾਬ ਤੇ ਰਾਜਵੰਤ ਸਿੰਘ ਘੁੱਲੀ ਜੀ, ਚੇਅਰਮੈਨ ਮਾਰਕੀਟ ਕਮੇਟੀ ਧੂਰੀ, ਸਾਰੇ ਹੀ ਸਤਿਕਾਰਯੋਗ।
ਆਮ ਆਦਮੀ ਪਾਰਟੀ ਦੇ ਵਿਧਾਇਕ ਜਰਨੈਲ, ਬੜਾ ਪਿਆਰ ਹੈ ਬਾਈ ਜੱਸੀ ਸੇਖ, ਮੇਰੇ ਵੀਰੋ ਸੇਖੋਂ ਹੀ ਪੁੱਜੇ ਨੇ।
ਖੇਡ ਗਰਾਊਂਡ ਵਿੱਚ ਕਬੱਡੀ ਚਾਰਾਂ ਦੇ ਵਿੱਚ ਕਦੇ ਕੌਣ ਹਾਂ ਮੇਰੇ ਵੀ ਇੱਕ ਕਾਲ ਸਵੇਰੇ ਵਾਲਾ ਜਿਹੜਾ ਅੱਜ ਸਿਰਾ ਲਾਈ ਜਾਂਦਾ, ਕਬੱਡੀ ਪਾ ਦਿੱਤੀ ਆ।
ਪੁਲਿਸ ਤੇ ਰਵੀ ਨੇ ਸਾਹਮਣੇ ਕਬੱਡੀ ਪਾ ਦਿੱਤੀ ਹੈ, ਥਾਪੀ ਮਾਰੀ ਹੈ, ਖੜਕਾ ਹੋਇਆ।
ਲੱਗ ਰਿਹਾ ਅੱਜ ਬਹੁਤ ਭਰਪੂਰ ਜਿਹੜੇ ਲੋਕ ਆਏ ਨੇਗੇ ਔਰ ਖੇਡਾਂ ਦਾ ਪ੍ਰਦਰਸ਼ਨ ਹੋ ਰਿਹਾ। ਪੰਜਾਬ ਸਰਕਾਰ ਦੀ ਸੋਚ ਇਹ ਆ ਕਿ ਪੰਜਾਬ ਰੰਗਲਾ ਪੰਜਾਬ ਤਾਂ ਹੀ ਬਣ ਸਕਦਾ ਜੇਕਰ ਸਾਡੇ ਨੌਜਵਾਨ ਜਿਹੜੇ ਨੇਗੇ ਉਹ ਖੇਡ ਦੇ ਮੈਦਾਨ 'ਚ ਜਾਣਗੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਖੇਡ ਦੇ ਮੈਦਾਨ 'ਚ ਰਹਿਣਗੇ, ਆਪਦੀ ਪੜ੍ਹਾਈ ਕਰਨਗੇ, ਤਾਂ ਹੀ ਪੰਜਾਬ ਜਿਹੜਾ ਅੱਗੇ ਵੱਧ ਸਕਦਾ ਹੈਗਾ। ਕਿਉਂਕਿ ਅੱਜ ਜੇਕਰ ਸਾਡੀਆਂ ਕੁੜੀਆਂ ਇੰਟਰਨੈਸ਼ਨਲ ਲੈਵਲ ਤੇ ਕ੍ਰਿਕਟ ਦੀ ਟੀਮ ਜਿੱਤ ਕੇ ਆਈ ਆ, ਤਾਂ ਉਹਦੇ ਅੰਦਰ ਪੰਜਾਬ ਦੀਆਂ ਤਿੰਨ ਬਿਹਤਰੀਨ ਕੁੜੀਆਂ ਨੇ ਜਿਹੜੀ ਆ ਆਪਣੀ ਜਗ੍ਹਾ ਬਣਾ ਕੇ ਔਰ ਬਹੁਤ ਹੀ ਸ਼ਾਨਦਾਰ ਖੇਡ ਦਾ ਮੁਜ਼ਾਹਰਾ ਕੀਤਾ ਗਾ। ਖੇਡਾਂ ਵਤਨ ਪੰਜਾਬ ਦੀਆਂ ਔਰ ਸੀਡ ਮਨੀ ਆ ਜਿਹੜਾ, ਜਦੋਂ ਕੋਈ ਨੈਸ਼ਨਲ ਟੀਮ ਦੀ ਸਿਲੈਕਸ਼ਨ ਹੁੰਦੀ ਆ ਤਾਂ ਅਸੀਂ ਉਹਨਾਂ ਨੂੰ ਐਡਵਾਂਸ ਦੇ ਵਿੱਚ ਪੈਸੇ ਦਿੰਦੇ ਆ ਕਿ ਖੇਡਣ ਤੋਂ ਮਤਲਬ ਕਿ ਖੇਡਣ ਤੋਂ ਪਹਿਲਾਂ ਤੁਹਾਨੂੰ ਪੈਸੇ ਦੇ ਦਿੱਤੇ ਜਾਣਗੇ ਤਾਂ ਕਿ ਤੁਸੀਂ ਤਿਆਰੀ ਕਰ ਪਾਓ। ਸੋ ਲਗਾਤਾਰ ਪੰਜਾਬ ਜਿਹੜਾ ਉਹ ਖੇਡਾਂ ਵੱਲ ਵਧ ਰਿਹਾ। ਤਿੰਨ ਹਜ਼ਾਰ ਗਰਾਊਂਡ ਜਿਹੜੇ ਨੇ ਪੰਜਾਬ 'ਚ ਬਣ ਰਹੇ ਨੇਗੇ, ਢਾਈ ਸੌ ਨਰਸਰੀਆਂ ਖੇਡਾਂ ਦੀਆਂ ਤਿਆਰ ਹੋ ਚੁੱਕੀਆਂ ਨੇਗੀਆਂ, ਇੱਕ ਹਜ਼ਾਰ ਬਣਾਉਣੀਆਂ ਨੇ। ਸੋ ਬਿਲਕੁਲ ਪੰਜਾਬ ਦੇ ਅੰਦਰ ਤੁਸੀਂ ਦੇਖੋਗੇ ਕਿ ਹਰ ਪਿੰਡ ਦੇ ਸ਼ਹਿਰ ਦੇ ਅੰਦਰ ਤੁਹਾਨੂੰ ਗਰਾਊਂਡ ਜਿਹੜੇ ਨੇਗੇ ਉਹ ਸਾਡੇ ਨੌਜਵਾਨ ਮੁੰਡੇ ਕੁੜੀਆਂ ਦੇ ਭਰੇ ਨਜ਼ਰ ਆਉਣਗੇ।
ਜਾ ਰਿਹਾ। ਮੈਂ ਆਪਣੇ ਛੋਟੇ ਵੀਰ ਜੱਸੀ ਸੋਹੀਆਂ ਵਾਲਾ, ਜਿਹੜੇ ਚੇਅਰਮੈਨ ਨੇ ਓਲੰਪਿਕ ਨਾਭਾ ਦੇ, ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਜੀ ਕਿ ਬਹੁਤ ਹੀ ਸ਼ਾਨਦਾਰ ਪ੍ਰੋਗਰਾਮ ਦਾ ਆਯੋਜਨ ਕੀਤਾ, ਜਿੱਥੇ ਅੰਤਰਰਾਸ਼ਟਰੀ ਪੱਧਰ ਤੇ ਖਿਡਾਰੀ ਆ ਕੇ ਕਬੱਡੀ ਦੇ ਵਿੱਚ ਪ੍ਰਦਰਸ਼ਨ ਕਰਦੇ ਆ, ਇਸ ਇਲਾਕੇ ਦੇ ਸਾਰੇ ਲੋਕ ਉਹਦਾ ਆਨੰਦ ਲੈਂਦੇ ਨੇ ਔਰ ਨਾਲ ਦੀ ਨਾਲ ਸੱਭਿਆਚਾਰਕ ਪ੍ਰੋਗਰਾਮ ਦਾ ਵੀ ਆਯੋਜਨ ਕੀਤਾ ਜਾਂਦਾ ਹੈ। ਸੁਮੇਲ ਹੈ ਸਪੋਰਟਸ ਤੇ ਕਲਚਰ ਦਾ ਤੇ ਬਹੁਤ ਹੀ ਖੂਬਸੂਰਤ ਪ੍ਰੋਗਰਾਮ ਹਰੇਕ ਸਾਲ ਹੁੰਦਾ। ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਪੂਰੀ ਟੀਮ ਨੂੰ ਔਰ ਨੌਜਵਾਨਾਂ ਨੂੰ ਇਹ ਬੇਨਤੀ ਕਰਦਾ ਕਿ ਖੇਡਾਂ ਦੇ ਨਾਲ ਜੁੜੋ, ਆਪਣੇ ਸੱਭਿਆਚਾਰ ਦੇ ਨਾਲ ਜੁੜੋ ਔਰ ਨਸ਼ੇ ਤੋਂ ਮੁਕਤ ਰਹੋ, ਕਿਉਂਕਿ ਨਸ਼ਾ ਬਰਬਾਦੀ ਹੈ ਜੀ।
ਅੱਜ ਦੇ ਜਿਹੜਾ ਨਾਭਾ ਸੱਤਵਾਂ ਕਬੱਡੀ ਕੱਪ ਆ, ਉਹਦੇ ਵਿੱਚ ਸਾਡੇ ਸਵੇਰੇ ਪਝੱਤਰ ਕਿਲੋ ਦੇ ਮੈਚ ਹੋਏ ਨੇ ਤੇ ਹੁਣ ਪੰਜਾਬ ਕਬੱਡੀ ਐਸੋਸੀਏਸ਼ਨ ਦੇ ਫਸਵੇਂ ਅੱਠ ਅਕੈਡਮੀਆਂ ਦੇ ਮੈਚ ਚੱਲ ਰਹੇ ਨੇ। ਆਜ਼ਾਦ ਵੈਲਫੇਅਰ ਐਂਡ ਸਪੋਰਟਸ ਕਲੱਬ ਦੇ ਵੱਲੋਂ ਐਨ ਆਰ I ਵੀਰਾਂ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਇੱਕ ਵੱਡਾ ਉਪਰਾਲਾ ਕੀਤਾ ਜਾਂਦਾ ਤੇ ਇਸ ਕਬੱਡੀ ਕੱਪ ਦੇ ਵਿੱਚ ਤੁਸੀਂ ਮੈਚਾਂ ਤੋਂ ਇਲਾਵਾ ਪ੍ਰਸਿੱਧ ਗਾਇਕਾਰ ਨੇ ਹਰਜੀਤ ਹਰਮਨ, ਸੱਬਾ, ਜੈਲੀ, ਸਤਿੰਦਰ ਸੱਤੀ, ਕੁਲਵਿੰਦਰ ਸੋਹੀ, ਅੰਮ੍ਰਿਤਾ ਢਿੱਲੋਂ।
ਬਹੁਤ ਹੀ ਜ਼ਿਆਦਾ ਵਧਾਈ ਦੇ ਰਿਹਾ। ਮੈਂ ਤਾਂ ਪਹਿਲੀ ਵਾਰ ਆਇਆ ਇਸ ਟੂਰਨਾਮੈਂਟ ਦੇ ਵਿੱਚ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਚਾਹੇ ਸਮਾਜਿਕ ਖੇਤਰ ਹੈ, ਚਾਹੇ ਰਾਜਨੀਤਿਕ ਖੇਤਰ ਹੈ, ਸੋਹੀਆਂ ਵਾਲਾ ਵਰਗੇ ਮਿਹਨਤੀ ਇਮਾਨਦਾਰ ਬੰਦਿਆਂ ਦੀ ਸਾਰੀਆਂ ਪਾਰਟੀਆਂ ਲੋੜ ਆ। ਪਾਰਟੀਆਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ, ਪਰ ਇਹੋ ਜਿਹੇ ਬੰਦੇ ਨਹੀਂ ਲੱਭਣੇ ਹੈਗੇ। ਠੀਕ ਹੈ ਜੀ। ਇਹ ਅਸਲ ਤੌਰ ਤੇ ਜੱਸੀ ਜੀ ਜੋ ਸੀ ਐਮ ਮਾਨ ਸਾਹਿਬ ਦੀ ਸੋਚ ਹੈ, ਉਹਦੇ ਤੇ ਪਹਿਰਾ ਦੇਣ ਵਾਲੇ ਵਰਕਰ ਨੇ।